ਗਰਮ ਤੇਲ ਦੇ ਵਿੱਚ ਰਿਫਾਈਨਡ ਜਿਹੜੇ ਪੈਕੇਟ ਨੇ ਉਹਨਾਂ ਨੂੰ ਖੋਲ੍ਹਿਆ ਗਿਆ ਹੈ ਤੇ ਉਸੇ ਤੇਲ ਦੀ ਵਰਤੋਂ ਕੀਤੀ ਗਈ ਹੈ ਬ੍ਰੈਡ ਪਕੌੜੇ ਨੂੰ ਤਲਣ ਵਾਸਤੇ। ਗੱਲਬਾਤ ਕਰਾਂਗੇ ਵੀ ਆਖਿਰਕਾਰ ਇਹ ਸਾਰਾ ਮਾਮਲਾ ਕੀ ਹੈ, ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਿਵੇਂ ਹੋ ਸਕਦਾ ਹੈ। ਤੇ ਤੁਸੀਂ ਜਿਵੇਂ ਗਰਮ ਤੇਲ ਹੈ ਉਸ ਦੇ ਵਿੱਚ ਤੁਸੀਂ ਰਿਫਾਈਨਡ ਦੇ ਪੈਕੇਟ ਖੋਲਦੇ ਹੋਏ ਨਜ਼ਰ ਆ ਰਹੇ ਹੋ, ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਤੁਸੀਂ ਬ੍ਰੈਡ ਪਕੌੜੇ ਨਹੀਂ ਬਲਕਿ ਕੈਂਸਰ ਖਿਲਾ ਰਹੇ ਹੋ। ਇਹ ਗੱਲ ਜਿਹੜੀ ਹੈ ਪੰਜਾਬ ਵਿੱਚ ਆਮ ਹੈ, ਬਸ ਤੁਸੀਂ ਵਾਇਰਲ ਹੋ ਗਏ ਤੇ ਬਾਕੀ ਲੋਕੀ ਸਾਹਮਣੇ ਨਹੀਂ ਆਏ।
ਇਹ ਮੈਂ ਇੱਕ ਦੋ ਜਣਿਆਂ ਨੂੰ ਦੇਖਿਆ, ਮੈਂ ਵੀ ਤਾਂ ਹੀ ਕੀਤਾ, ਵਰਨਾ ਮੈਨੂੰ ਕੀ ਪਤਾ ਸੀ ਇਹ ਚੀਜ਼ਾਂ ਇਦਾਂ ਖੁੱਲਦੀ ਹੈ ਜਾਂ ਨਹੀਂ ਖੁੱਲਦੀਆਂ।
ਲੋਕਾਂ ਦਾ ਕਹਿਣਾ ਹੈ ਵੀ ਤੁਸੀਂ ਸਸਤਾ ਤਾਂ ਦੇ ਰਹੇ ਹੋ ਪਰ ਹਾਈਜੀਨਿਕ ਨਹੀਂ ਹੈ। ਲੋਕੀ ਕਿਤੇ ਨਾ ਕਿਤੇ ਤੁਹਾਨੂੰ ਸੋਸ਼ਲ ਮੀਡੀਆ ਤੇ ਗਲਤ ਦਰਸਾ ਰਹੇ।
ਜਦੋਂ ਕੋਈ ਬੰਦਾ ਥੋੜਾ ਬਹੁਤ ਚੜ ਜਾਂਦਾ ਹੈ, ਉਹਦੇ ਬਾਰੇ ਪੁੱਠਾ ਸਿੱਧਾ ਬੋਲਦੇ ਹੀ ਬੋਲਦੇ ਆ। ਸਾਡੇ ਆਂਢ ਗੁਆਂਢ ਵਾਲੇ ਬੋਲਦੇ ਆ, ਆਪਾਂ ਲੋਕਾਂ ਨੂੰ ਕੀ ਕਹਿਣਾ, ਸਾਡੇ ਆਂਢ ਗੁਆਂਢ ਵਾਲੇ ਬੋਲਦੇ ਆ ਸਾਨੂੰ ਤਾਂ।
ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਇਨਫਲੂਐਂਸਰਸ ਨੇ ਜਿਹੜੇ ਉਹਨਾਂ ਨੇ ਤੁਹਾ- ਤੁਹਾਡਾ ਇਸਤੇਮਾਲ ਕੀਤਾ ਵਾ ਮਤਲਬ ਆਪਣੇ ਵਿਊਜ਼ ਲਈ?
ਤੇ ਲੋਕੀ ਉਹੀ ਚੱਕਰ 'ਚ ਕਈ ਆਉਂਦੇ ਆ ਕਿ ਇਹਨਾਂ ਦੇ ਵੀਡੀਓ ਨੂੰ ਵਿਊ ਬਹੁਤ ਮਿਲਦੇ ਆ, ਆਪਾਂ ਚਲੋ ਗਲਤ ਜਾਂ ਸਹੀ ਜਿੱਦਾਂ ਮਰਜ਼ੀ ਕਰਕੇ ਚੱਲੀਏ, ਵਿਊ ਲਾਈਏ ਆਪਣੇ।
City Home News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਮਹਿਕ, ਤੇ ਅੱਜ ਮੈਂ ਆਈ ਹਾਂ ਇੱਕ ਅਜਿਹੀ ਥਾਂ ਤੇ ਜਿੱਥੇ ਕਿ ਦਸ ਰੁਪਏ ਦੇ ਬ੍ਰੈਡ ਪਕੌੜੇ ਬਹੁਤ ਜ਼ਿਆਦਾ ਫੇਮਸ ਨੇ। ਪਰ ਬ੍ਰੈਡ ਪਕੌੜੇ ਦੇ ਨਾਲ ਹੀ ਇੱਥੇ ਇੱਕ ਵੀਡੀਓ ਵੀ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਜਿਸ ਦੇ ਵਿੱਚ ਦਿਖਾਇਆ ਗਿਆ ਸੀ ਕਿ ਕਿਸ ਤਰ੍ਹਾਂ ਗਰਮ ਤੇਲ ਦੇ ਵਿੱਚ ਰਿਫਾਈਨਡ ਜਿਹੜੇ ਪੈਕੇਟ ਨੇ ਉਹਨਾਂ ਨੂੰ ਖੋਲ੍ਹਿਆ ਗਿਆ ਹੈ ਤੇ ਉਸੇ ਤੇਲ ਦੀ ਵਰਤੋਂ ਕੀਤੀ ਗਈ ਹੈ ਬ੍ਰੈਡ ਪਕੌੜੇ ਨੂੰ ਤਲਣ ਵਾਸਤੇ। ਤੇ ਹੁਣ ਅਸੀਂ ਇੱਥੇ ਆਏ ਹਾਂ ਤੇ ਹੁਣ ਅਸੀਂ ਗੱਲਬਾਤ ਕਰਾਂਗੇ ਵੀ ਆਖਿਰਕਾਰ ਇਹ ਸਾਰਾ ਮਾਮਲਾ ਕੀ ਹੈ, ਵੀ ਲੋਕਾਂ ਦੀ ਮਤਲਬ ਸਿਹਤ ਨਾਲ ਖਿਲਵਾੜ ਕਿਵੇਂ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਤੁਹਾਡੀ ਨਾ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਜਿਸ ਦੇ ਵਿੱਚ ਦਿਖਾਇਆ ਗਿਆ ਹੈ ਕਿ ਤੁਸੀਂ ਜਿਵੇਂ ਗਰਮ ਤੇਲ ਹੈ ਉਸ ਦੇ ਵਿੱਚ ਤੁਸੀਂ ਰਿਫਾਈਨਡ ਦੇ ਪੈਕੇਟ ਖੋਲਦੇ ਹੋਏ ਨਜ਼ਰ ਆ ਰਹੇ ਹੋ, ਤੇ ਸਰ ਮਤਲਬ ਲੋਕਾਂ ਦਾ ਕਹਿਣਾ ਹੈ ਵੀ ਤੁਸੀਂ ਉਹਨਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਤੁਸੀਂ ਬ੍ਰੈਡ ਪਕੌੜੇ ਨਹੀਂ ਬਲਕਿ ਕੈਂਸਰ ਖਿਲਾ ਰਹੇ ਹੋ।
ਸੌਰੀ ਜੀ, ਗੁਸਤਾਖੀ ਮਾਫ ਹੋ। ਮੈਂ ਇੱਕ ਦੋ ਜਾਣਿਆਂ ਨੂੰ ਦੇਖਿਆ ਸੀਗਾ ਕਰਦੇ ਹੋਏ, ਤਾਂ ਮੈਂ ਵੀ ਉਹ ਕੀਤਾ, ਉਹ ਕੰਮ ਇੱਕ ਦੋ ਵਾਰੀ ਕੀਤਾ। ਮੈਂ ਨਹੀਂ ਕਹਿੰਦਾ ਮੈਂ ਨਹੀਂ ਕੀਤਾ, ਮੈਂ ਕੀਤਾ। ਮੈਂ ਹੱਥ ਜੋੜ ਕੇ ਮਾਫੀ ਮੰਗਦਾ ਸਾਰਿਆਂ ਕੋ, ਤੇ ਹੁਣ ਮੈਂ ਅੱਗੋਂ ਦੀ ਉਹ ਕੰਮ ਨਹੀਂ ਕਰ ਰਿਹਾ, ਕਿਉਂਕਿ ਲੋਕਾਂ ਨੇ ਕਮੈਂਟ 'ਚ ਮੈਨੂੰ ਬਹੁਤ ਕਿਹਾ, ਸਮਝਾਇਆ ਵੀ ਹੈ, ਚਲੋ ਜੋ ਵੀ ਹੈ, ਛੋਟਾ ਭਰਾ ਵੱਡਾ ਭਰਾ ਜਿੱਦਾਂ ਵੀ ਸਮਝ ਕੇ ਮੈਨੂੰ ਸਮਝਾਇਆ। ਤੇ ਹੁਣ ਮੈਂ ਅੱਗੋਂ ਦੀ ਹੁਣ ਤੁਹਾਡੇ ਸਾਹਮਣੇ ਮੈਂ ਪਾਇਆ ਤੇਲ ਸਾਰਾ ਕੱਟ ਕੇ, ਕੈਂਚੀ ਨਾਲ ਸੀਜ਼ਰ ਨਾਲ ਕੱਟ ਕੇ ਮੈਂ ਪਾਇਆ ਸਾਰਾ।
ਅੱਛਾ, ਤੇ ਸਰ ਮਤਲਬ ਜਿਵੇਂ ਤੁਸੀਂ ਕਿਹਾ ਵੀ ਤੁਸੀਂ ਵੀ ਲੋਕਾਂ ਨੂੰ ਵੇਖਿਆ ਵਾ, ਵੀ ਤੁਸੀਂ ਵੇਖ ਕੇ ਉਹ ਚੀਜ਼ ਕੀਤੀ ਆ, ਤੇ ਮਤਲਬ ਇਹ ਇਹ ਗੱਲ ਜਿਹੜੀ ਹੈ ਪੰਜਾਬ ਵਿੱਚ ਆਮ ਹੈ, ਬਸ ਤੁਸੀਂ ਵਾਇਰਲ ਹੋ ਗਏ ਤੇ ਬਾਕੀ ਲੋਕੀ ਸਾਹਮਣੇ ਨਹੀਂ ਆਏ।
ਹਾਂਜੀ, ਬਿਲਕੁਲ। ਇਹ ਮੈਂ ਬਿਲਕੁਲ ਜੀ, ਬਿਲਕੁਲ, ਇਹ ਗੱਲ ਸਹੀ ਹੈ ਜੀ, ਕਿਉਂਕਿ ਮੈਂ ਇੱਕ ਦੋ ਜਣਿਆਂ ਨੂੰ ਦੇਖਿਆ, ਮੈਂ ਵੀ ਤਾਂ ਹੀ ਕੀਤਾ, ਵਰਨਾ ਮੈਨੂੰ ਕੀ ਪਤਾ ਸੀ ਇਹ ਚੀਜ਼ਾਂ ਇਦਾਂ ਖੁੱਲਦੀ ਹੈ ਜਾਂ ਨਹੀਂ ਖੁੱਲਦੀਆਂ। ਮੈਂ ਇੱਕ ਦੋ ਵੀਡੀਓ ਦੇਖੀ, ਉਹਨਾਂ 'ਚ ਮੈਂ ਖੋਲ੍ਹਦੇ ਦੇਖਿਆ, ਮੈਂ ਵੀ ਇੱਕ ਦੋ ਵਾਰੀ ਟਰਾਈ ਕੀਤਾ, ਬਟ ਲੋਕਾਂ ਨੇ ਕਈਆਂ ਨੇ ਮੈਨੂੰ ਸਮਝਾਇਆ, ਛੋਟਾ ਭਰਾ ਜਾਂ ਵੱਡਾ ਸਮਝਾ ਸਮਝ ਕੇ, ਪਰ ਹੁਣ ਮੈਂ ਉਹ ਬਿਲਕੁਲ ਬੰਦ ਕਰਤਾ।
ਅੱਛਾ, ਤੇ ਮਤਲਬ ਜਿਹੜੇ ਲੋਕੀ ਕਮੈਂਟ ਕਰ ਰਹੇ ਆ ਵੀ ਤੁਸੀਂ ਹੈ ਨਾ ਮਤਲਬ ਦਸ ਰੁਪਏ 'ਚ ਬ੍ਰੈਡ ਪਕੌੜਾ, ਕਿਉਂਕਿ ਆਮ ਜੇਕਰ ਅਸੀਂ ਵੇਖੀਏ ਤਾਂ ਬਾਰਾਂ ਜਾਂ ਫਿਰ ਪੰਦਰਾਂ ਰੁਪਏ ਤੋਂ ਬ੍ਰੈਡ ਪਕੌੜੇ ਦੀ ਸ਼ੁਰੂਆਤ ਹੁੰਦੀ ਹੈ, ਤੇ ਲੋਕਾਂ ਦਾ ਕਹਿਣਾ ਹੈ ਵੀ ਤੁਸੀਂ ਸਸਤਾ ਤਾਂ ਦੇ ਰਹੇ ਹੋ ਪਰ ਹਾਈਜੀਨਿਕ ਨਹੀਂ ਹੈ।
ਹਾਈਜੀਨ ਦੀਦੀ ਇਸ ਟਾਈਮ ਪੂਰਾ ਹੈਗਾ, ਉਹ ਦੇਖੋ ਤੁਹਾਡੇ ਸਾਹਮਣੇ, ਆ ਜਾਓ। ਆ ਸਾਡੀ ਬ੍ਰੈਡ ਤਿਆਰ ਹੋ ਰਹੀ ਹੈ, ਮੁੰਡਿਆਂ ਦੋਨਾਂ ਦੇ ਗਲਵਜ਼ ਪਾਈਆਂ, ਕੈਪ ਮੈਂ ਪਵਾਏ ਹੋਏ ਆ, ਸਾਰਾ ਢੱਕ ਕੇ ਰੱਖਿਆ ਹੋਇਆ ਹੈ।
ਹੂੰ ਹੂੰ
ਤੇ ਲੋਕੀ ਕਈ ਕਹਿੰਦੇ ਆ, ਚਲੋ ਵੀਡੀਓ 'ਚ ਮੈਂ ਦੇਖਿਆ ਵੀ ਆ ਕਿ ਲੋਕਲ ਬ੍ਰੈਡ ਵਰਤ ਰਿਹਾ। ਆ ਬ੍ਰੈਡ ਦੇਖੋ ਕੌਣ ਦੀ ਕੀ ਲਿਖਿਆ ਹੋਇਆ ਦੀਦੀ? ਬੋਨ ਲਿਖਿਆ
ਹਾਂਜੀ, ਬਿਲਕੁਲ।
ਆ? ਕੀ ਲਿਖਿਆ ਦੀਦੀ?
ਬੌਂਡ।
ਬੋਨ ਲਿਖਿਆ।
ਬਿਲਕੁਲ ਬਿਲਕੁਲ।
ਇਹ ਕਿੰਨੇ ਕਰੇਟ ਆ ਤੁਹਾਡੇ ਸਾਹਮਣੇ? ਸਾਰੇ ਬੋਨ ਦੇ ਆ।
ਹਾਂਜੀ।
ਮੇਰੇ ਕੋਲ ਰੋਜ਼ ਦੇ ਦਸ ਕਰੇਟ ਆਉਂਦੇ ਆ, ਦੋ ਪੇ ਤਿੰਨ ਆਪੇ ਪੰਜ ਪੰਜ ਹੋਰ ਆਣੇ ਆ। ਦਸ ਕਰੇਟ ਆ, ਦਸ ਦੇ ਦਸ ਬੋਨ ਦੇ ਆਉਂਦੇ ਆ। ਮੇਰੇ ਕੋਲ ਲੋਕਲ ਬ੍ਰੈਡ ਕੋਈ ਵੀ ਨਹੀਂ ਆਉਂਦੀ। ਬਿਲਕੁਲ
ਅੱਛਾ ਤੇ ਸਰ, ਮਤਲਬ ਤੁਹਾਡਾ ਜਿਹੜਾ ਸਮਾਨ ਹੈ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਤੁਹਾਨੂੰ ਗਲਤ ਦਰਸਾਇਆ ਜਾ ਰਿਹਾ ਹੈ ਵੀ ਤੁਸੀਂ ਜਿਹੜਾ ਸਮਾਨ ਹੈ, ਜਿਹੜੀ ਬ੍ਰੈਡਸ ਨੇ, ਉਹ ਤੁਸੀਂ ਵਧੀਆ ਕੁਆਲਿਟੀ ਦੀ ਨਹੀਂ ਯੂਜ਼ ਕਰ ਰਹੇ, ਤੇ ਜਿਹੜੇ ਤੇਲ ਹੈ, ਜਿਵੇਂ ਹੁਣ ਤੁਸੀਂ ਮਾਫੀਨਾਮਾ ਵੀ ਤੁਸੀਂ ਕਰ ਹੀ ਦਿੱਤਾ ਇੱਕ ਹਿਸਾਬ ਨਾਲ, ਪਰ ਮਤਲਬ ਲੋਕਾਂ ਲੋਕੀ ਕਿਤੇ ਨਾ ਕਿਤੇ ਤੁਹਾਨੂੰ ਸੋਸ਼ਲ ਮੀਡੀਆ ਤੇ ਗਲਤ ਦਰਸਾ ਰਹੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ। ਲੋਕਾਂ ਦਾ ਦੇਖੋ ਜੀ, ਜਦੋਂ ਕੋਈ ਬੰਦਾ ਥੋੜਾ ਬਹੁਤ ਚੜ ਜਾਂਦਾ ਉਹਦੇ ਬਾਰੇ ਪੁੱਠਾ ਸਿੱਧਾ ਬੋਲਦੇ ਹੀ ਬੋਲਦੇ ਜੀ।
ਹੂੰ ਹੂੰ
ਵੱਡੇ ਵੱਡੇ ਪੋਲੀਟੀਸ਼ੀਅਨ ਸਾਰਿਆਂ ਬਾਰੇ ਬੋਲਦੇ ਆ, ਅਸੀਂ ਤਾਂ ਫਿਰ ਕੀ ਹੈ, ਆਪਾਂ ਤਾਂ ਉਹਨਾਂ ਸਾਹਮਣੇ ਕੁਝ ਵੀ ਨਹੀਂ ਹੈਗੇ।
ਹਾਂਜੀ।
ਜਿਹੜਾ ਬੰਦਾ ਥੋੜਾ ਜਿਹਾ ਹੋ ਜਾਂਦਾ ਫੇਮਸ ਹੋ ਜਾਂਦਾ, ਉਹਦੇ ਬਾਰੇ ਸਾਰੇ ਬੋਲਦੇ। ਸਾਡੇ ਆਂਢ ਗੁਆਂਢ ਵਾਲੇ ਬੋਲਦੇ ਆ, ਆਪਾਂ ਲੋਕਾਂ ਨੂੰ ਕੀ ਕਹਿਣਾ, ਸਾਡੇ ਆਂਢ ਗੁਆਂਢ ਵਾਲੇ ਬੋਲਦੇ ਆ ਸਾਨੂੰ ਤਾਂ।
ਹੂੰ ਹੂੰ ਤੇ ਸਰ, ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਇਨਫਲੂਐਂਸਰਸ ਨੇ ਜਿਹੜੇ, ਉਹਨਾਂ ਨੇ ਤੁਹਾ- ਤੁਹਾਡਾ ਇਸਤੇਮਾਲ ਕੀਤਾ ਵਾ ਮਤਲਬ ਆਪਣੇ ਵਿਊਜ਼ ਲਈ?
ਮੈਂ ਇਹੀ ਕਹਿਣਾ ਚਾਹੂੰਗਾ ਜੀ। ਬਿਲਕੁਲ ਜੀ ਬਿਲਕੁਲ, ਮੈਂ ਤਾਂ ਇਹੀ ਕਹੂੰਗਾ, ਕਈਆਂ ਨੂੰ ਤਾਂ ਇਹੀ ਹੈ ਕਿ ਇਹਨਾਂ ਦੀ ਵੀਡੀਓ, ਹਰ ਇੱਕ ਵੀਡੀਓ ਚੱਲਦੀ ਹੈ। ਮੇਰੀ ਵਾਹਿਗੁਰੂ ਦੀ ਕਿਰਪਾ ਨਾਲ ਸੌ ਤੋਂ ਉੱਪਰ ਵੀਡੀਓ ਆ ਗਈ, ਉਹ ਹਰ ਇੱਕ ਚੱਲੀ ਹੈ। ਭਰਾਵਾਂ ਦਾ, ਮੇਰੇ ਪੰਜਾਬੀ ਭਰਾਵਾਂ ਦਾ ਇੰਨਾ ਕੁ ਪਿਆਰ, ਹਰ ਇੱਕ ਵੀਡੀਓ ਚੱਲਦੀ ਹੈ। ਤੇ ਲੋਕੀ ਉਹੀ ਚੱਕਰ 'ਚ ਕਈ ਆਉਂਦੇ ਆ ਕਿ ਇਹਨਾਂ ਦੇ ਵੀਡੀਓ ਨੂੰ ਵਿਊ ਬਹੁਤ ਮਿਲਦੇ ਆ, ਆਪਾਂ ਚਲੋ ਗਲਤ ਜਾਂ ਸਹੀ ਜਿੱਦਾਂ ਮਰਜ਼ੀ ਕਰਕੇ ਚੱਲੀਏ, ਵਿਊ ਲਾਈਏ ਆਪਣੇ। ਬਿਲਕੁਲ।
ਤੇ ਸਰ, ਮਤਲਬ ਜਿਹੜੇ ਲੋਕਾਂ ਨੇ ਤੁਹਾਡੀ ਵੀਡੀਓਜ਼ ਤੇ ਗਲਤ ਕਮੈਂਟ ਕੀਤੇ ਆ, ਕਿਉਂਕਿ ਤੇਲ ਦੇ ਰਿਲੇਟਡ ਜਾਂ ਫਿਰ ਜਿਹੜਾ ਵੀ ਸਮਾਨ ਅਸੀਂ ਵੇਖ ਸਕਦੇ ਆ ਉਸ ਦੇ ਰਿਲੇਟਡ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਕਹੂੰਗਾ ਭਰਾ, ਪਹਿਲਾਂ ਜਦੋਂ ਜਦੋਂ ਚਲੋ ਤੇਲ ਵਾਲੀ ਜਿਹੜੀ ਗਲਤੀ ਸੀਗੀ ਉਹ ਮੈਂ ਹੋ ਗਈ, ਮੈਂ ਮੰਨਦਾ ਆ, ਸਾਰੇ ਭਰਾਵਾਂ ਕੋ ਭੈਣਾਂ ਕੋ ਹੱਥ ਜੋੜ ਕੇ ਮਾਫੀ ਮੰਗਦਾ ਆ, ਤੇ ਹੁਣ ਕੋਈ ਵੀ ਐਦਾਂ ਦਾ ਕੰਮ ਨਹੀਂ ਹੋਏਗਾ। ਬਾਕੀ ਹਾਈਜੀਨ ਦੀ ਗੱਲ ਆ, ਹਾਈਜੀਨ ਦੇਖੋ ਤੁਹਾਡੇ ਸਾਹਮਣੇ, ਮੈਂ ਸਾਰੇ ਮੁੰਡਿਆਂ ਨੂੰ ਗਲਵਜ਼ ਪਵਾਏ, ਕੈਪ ਪਵਾਏ, ਹਰ ਇੱਕ ਚੀਜ਼ ਮੈਂ ਢੱਕ ਕੇ ਰੱਖੀ ਹੋਈ ਹੈ।
ਬਿਲਕੁਲ।
ਹਾਈਜੀਨ ਦਾ ਕੋਈ ਵੀ ਇੱਥੇ ਗਲਤ ਕੰਮ ਕੋਈ ਨਹੀਂ ਹੋਏਗਾ।
ਤੇ ਮਤਲਬ ਸਰ, ਦਸ ਰੁਪਏ 'ਚ ਸਾਨੂੰ ਵਧੀਆ ਸਵਾਦ ਮਿਲ ਸਕਦਾ ਹੈ ਤੇ ਹਾਈਜੀਨ ਦੇ ਨਾਲ, ਕੁਆਲਿਟੀ ਦੇ ਨਾਲ?
ਬਿਲ ਬਿਲਕੁਲ ਜੀ ਬਿਲਕੁਲ, ਤੁਸੀਂ ਖਾਓ, ਆਓ, ਦੇਖੋ, ਮੈਂ ਹਰ ਇੱਕ ਚੀਜ਼ ਤੁਹਾਡੇ ਸਾਹਮਣੇ ਬਣਾ ਦਾਂਗਾ, ਜਿਹੜੀ ਚੀਜ਼ ਕਹੋਗੇ ਤੁਹਾਡੇ ਸਾਹਮਣੇ ਬਣਾਵਾਂਗਾ, ਫੁੱਲ ਹਾਈਜੀਨ ਹੋਏਗੀ।
ਲੋਕਾਂ ਦੀ ਸਿਹਤ ਨਾਲ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ, ਭਾਵੇਂ ਇਹ ਜਿਹੜਾ ਸਟਾਲ ਹੈ ਇਹ ਰੋਡ ਤੇ ਲੱਗਿਆ ਹੋਇਆ, ਪਰ ਹਾਈਜੀਨ ਦਾ ਪ੍ਰੋਪਰ ਧਿਆਨ ਦਿੱਤਾ ਗਿਆ, ਕਿਉਂਕਿ ਤੁਸੀਂ ਵੇਖ ਸਕਦੇ ਹੋ ਵਰਕਰਸ ਵੱਲੋਂ ਜਿਹੜੇ ਗਲਵਜ਼ ਹੈ ਉਹ ਵੇਅਰ ਕੀਤੇ ਜਾ ਰਹੇ ਆ। ਗਲਵਜ਼ ਹੀ ਨਹੀਂ, ਕੈਪ ਵੀ ਉਹਨਾਂ ਨੇ ਵੇਅਰ ਕੀਤੀ ਹੈ, ਸੋ that ਕਿਸੇ ਵੀ ਤਰੀਕੇ ਦੇ ਜਿਹੜੇ ਕਸਟਮਰਸ ਨੂੰ ਜਿਹੜਾ ਉਹਨਾਂ ਦਾ ਨੁਕਸਾਨ ਨਾ ਹੋਵੇ ਜਾਂ ਫਿਰ ਉਹਨਾਂ ਨੂੰ ਕੁਝ ਗਲਤ ਖਾਣ ਨੂੰ ਨਾ ਮਿਲੇ। ਤੇ ਜੇਕਰ ਗੱਲ ਕੀਤੀ ਜਾਵੇ ਉਸ ਵੀਡੀਓ ਦੀ ਜੋ ਕਿ ਇਸ ਟਾਈਮ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਰਦਾਰ ਜੀ ਦੱਸਦੇ ਪਏ ਨੇ ਤੇਲ ਦੇ ਵਿੱਚ ਰਿਫਾਈਨਡ ਆਇਲ ਦੇ ਜਿਹੜੇ ਪੈਕੇਟਸ ਨੇ ਖੋਲਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਵੀ ਉਹਨਾਂ ਨੇ ਕਿਸੇ ਨੂੰ ਵੇਖਿਆ ਤੇ ਇਹ ਗੱਲ ਸਿਰਫ ਇੰਨੀ ਹੈ ਕਿ ਉਹ ਨਜ਼ਰਾਂ ਵਿੱਚ ਆ ਗਏ, ਉਹਨਾਂ ਦੀ ਵੀਡੀਓਜ਼ ਵਾਇਰਲ ਹੋ ਗਿਆ ਤੇ ਜਿਨ੍ਹਾਂ ਨੂੰ ਉਹਨਾਂ ਨੇ ਵੇਖਿਆ ਸੀ, ਜਿਹੜੇ ਬਾਕੀ ਲੋਕ ਇੱਦਾਂ ਕਰ ਰਹੇ ਆ, ਉਹ ਨਜ਼ਰਾਂ ਵਿੱਚ ਹਜੇ ਨਹੀਂ ਆਏ। ਤੁਹਾਡਾ ਕੀ ਕਹਿਣਾ ਹੈ? ਤੁਹਾਨੂੰ ਕੀ ਲੱਗਦਾ ਹੈ ਜਿਹੜੇ ਵੀ ਲੁਧਿਆਣਾ ਵਿੱਚ, ਪੰਜਾਬ ਦੇ ਵਿੱਚ ਜਿਹੜੇ ਸਟਾਲਸ ਨੇ, ਕਿਉਂਕਿ ਲੋਕੀ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ, ਪੰਜਾਬੀ ਜਿਹੜੇ ਨੇ ਉਹ ਖਾਣ ਪੀਣ ਤੋਂ ਹੀ ਜਾਣੇ ਜਾਂਦੇ ਆ, ਤੇ ਸਟਰੀਟ ਫੂਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰ ਕਿਸੇ ਨੂੰ ਪਸੰਦ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਸਟਰੀਟ ਫੂਡ ਦੇ ਵਿੱਚ ਹਾਈਜੀਨ ਹੁੰਦੀ ਹੈ ਕਿ ਨਹੀਂ? ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟਸ ਵਿੱਚ ਜ਼ਰੂਰ ਸਾਂਝੀ ਕਰਿਓ, ਕਿਉਂਕਿ ਇੱਦਾਂ ਦੇ ਜਿਹੜੇ ਮਾਮਲੇ ਆ ਕਿਤੇ ਨਾ ਕਿਤੇ ਵੱਧਦੇ ਵੀ ਜਾ ਰਹੇ ਆ, ਤਾਂ ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟਸ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਇੱਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news. Cameraman ਵਿਕਾਸ ਦੇ ਨਾਲ ਮੈਂ ਮਹਿਕ।